ਆਏ ਤੈਨੂੰ ਦੱਸਿਆ ਵੀ ਟੂਰਨਾਮੈਂਟ ਖਰਾਬ ਕਰਨ ਚ ਇਹ ਪੂਰਾ।
ਕੌੜੀ ਕੌੜੀ ਕਹਿੰਦੇ ਆ, ਕੌੜੀ।
ਕੁੜੀਆਂ ਕੁੜੀਆਂ ਕਹਿੰਦੀਆਂ ਯਾਮਾ।
ਕੁੜੀਆਂ ਯਾਮਾ ਕਹਿੰਦੀਆਂ ਕਾਲੇ ਸਲਾ ਸਵਾਦੀ ਪਲੇਅਰ ਦੀ।
ਕੁੜੀਆਂ ਕਿਹੜੀ ਟਰੋਫੀ?
ਮੈਂ ਤਾਂ ਗੂਗਲ ਤੇ ਸਰਚ ਮਾਰ ਲੈ ਇਹਦਾ ਨਾਂ ਆਊ ਲੈ ਲਿਖਾ ਕੇ ਲੈ ਲੈ।
ਹਾਂ ਮਾਰਦੇ ਫਿਰ ਆਪਾਂ ਗੱਡੀ ਚਲਾਈਏ। ਹਾਂ ਸਿਰਾ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕਿਵੇਂ ਹੋ ਸਾਰੇ ਖਿਡਾਰੀ ਵੀਰ ਆਪਣੇ ਖੇਡ ਪ੍ਰੇਮੀ? ਅੱਜ ਆਪਾਂ ਨੂੰ ਜਾਣਾ ਵਾ ਅ, ਘਰਾਲੇ ਕਰਨ ਔਜਲੇ ਉਹਨਾਂ ਦਾ ਪਿੰਡ। ਤੇ ਮੌਸਮ ਥੋੜਾ ਹੋ ਗਿਆ ਖਰਾਬ ਤੁਹਾਨੂੰ ਦਿਖਾ ਦਿੰਦਾ ਇੱਧਰ। ਇਹ ਮੌਸਮ ਕਾਫੀ ਖਰਾਬ ਆ। ਹਵਾ ਹੁਵਾ ਚੱਲਦੀ ਆ। ਤੇ ਹੁਣ ਦੇਖਦੇ ਹਾਂ ਕੀ ਬਣਦਾ ਵਾ ਕੀ ਇਨਫੋਰਮੇਸ਼ਨ ਆਉਂਦੀ ਆ ਉਹ ਹਿਸਾਬ ਨਾਲ ਫਿਰ ਤੁਹਾਨੂੰ ਦੱਸਾਂਗੇ ਵੀ ਮੈਚ ਹੋਣਗੇ ਕਿ ਨਹੀਂ ਹੋਣਗੇ ਡਾਂਗੂ ਵੀ ਮੈਚ ਨੇ ਤੇ ਘਰਾਲੇ ਵੀ ਮੈਚ ਆ ਤੇ ਅੱਜ ਆਲ ਓਪਨ ਤੇ ਟਰੈਕਟਰਾਂ ਵਾਲੇ ਵੀ ਮੈਚ ਨੇ। ਨਾਟ 11 ਦੇਣਾ ਆਪਣੇ ਵੀਰਾਂ ਨੇ ਜੰਡਿਆਲੀ ਵਾਲਿਆਂ ਨੇ। ਤੇ ਦੇਖਦੇ ਹਾਂ ਕੀ ਬਣਦਾ ਹੁਣ ਦੱਸਦੇ ਹਾਂ ਅਗਲੀ ਇਨਫੋਰਮੇਸ਼ਨ 'ਚ। ਥੋੜਾ ਟਾਈਮ ਰੁਕਦੇ ਵੇਟ ਕਰਦੇ ਉਹਨਾਂ ਦੇ ਫੋਨ ਦੀ। ਮੌਸਮ ਕਾਫੀ ਖਰਾਬ ਆ ਦਿਖਾਉਣਾ ਤੁਹਾਨੂੰ। ਹਾਂ ਦੇਖੋ ਕਾਫੀ ਖਰਾਬ ਆ ਮੌਸਮ। ਮੀਂਹ ਦੇ ਸਾਰ ਨੇ। ਚਲੋ ਬਾਕੀ ਦੇਖਦੇ ਹਾਂ ਕੀ ਬਣਦਾ ਵਾ। ਦੱਸਦੇ ਤੁਹਾਨੂੰ ਅੱਗੇ।
ਹੈ?
ਇੱਦਾਂ ਹੀ ਆ
ਹਾਂ ਤੈਨੂੰ ਲੈ ਕੇ ਚੱਲਾਂਗੇ ਗੋਲੀ ਯਾਰ ਤੂੰ ਗੱਲ ਆ ਕੋਈ।
ਭਲਵਾਨ ਸਿੰਘ ਵੱਡੇ ਆ ਘਰੇ
ਹਾਂ ਮੀਂਹ ਪਈ ਜਾਂਦਾ ਅੱਜ।
ਕੋਈ ਨਹੀਂ ਮੈਂ ਤਾਂ ਚੱਲਾਂਗੇ ਮੈਚ ਵੀ ਖੇਡਣਗੇ
ਠੀਕ ਆ। ਹਾਂ ਚੱਲਣ ਦੇ। ਚ- ਮੈਚ ਵੀ ਚੱਲਣਗੇ ਗੋਲੀ ਵੀ ਚੱਲੂ ਸਾਡਾ। ਸਿਰਾ ਕਰਾਏਗਾ ਅੱਜ?
ਹਾਈ
ਮਾਰੇਗਾ ਬਿਸਲਾ ਫਿਰ ਅੱਜ?
ਵੱਡਾ ਬੱਚੂ
ਮਾਰ ਦੇ ਫਿਰ ਇੱਕ ਵਾਰ।
ਉਹ ਹਾਕੀ ਚੱਲੇ ਫੇਰ ਫਾਇਦਾ ਹੋਰ
ਹਾਕੀ? ਤੂੰ ਹਾਕੀ ਖੇਡਦਾ ਰਿਹਾ ਲੱਗਦਾ।
ਮੈਂ ਖੇਡਿਆ।
ਅੱਛਾ।
ਮੈਂ ਪੰਜ ਵਾਰ ਧੂੰਆਂ ਕਰਦਾ ਦਸ ਨਹੀਂ ਇਹਨਾਂ ਦਾ।
ਅੱਛਾ। ਭੈਣੀ ਸਾਹਿਬ ਵਾਲੇ ਤੇਰੇ ਤੋਂ ਹੀ ਡਰਦੇ ਸੀਗੇ ਕਹਿੰਦੇ। ਭੈ
ਨਹੀਂ ਗੱਲ ਸੁਣ ਟੀਚਰ ਕਰਨੀ ਮਾੜੀ ਆ।
ਟੀਚਰ ਗੱਲ ਮਾਰਨੀ ਆ, ਮਾਰਦੇ ਫਿਰ ਇੱਕ ਵਿਸਲ ਮਾਰਦੇ ਫਿਰ ਆਪਾਂ ਗੱਡੀ ਚਲਾਈਏ। ਹਾਂ ਸਿਰਾ।
ਮੀਂਹ 'ਚ ਹੀ ਮੈਚ ਚਲਾਤੇ ਬਈ ਡਾਂਗ ਵਾਲਿਆਂ ਨੇ। ਇੰਨੇ ਕੁ ਬੰਦੇ ਇੱਥੇ ਖੜੇ ਆ। ਆਹ ਫੋਟੋ ਖਿੱਚਦਾ ਮੁੰਡਾ ਖਾਸੀ ਵਾਲਾ। ਰੈਫਰੀ ਆਈ ਖੜੇ ਆ ਵਿੱਚ ਵੀਰੇ ਮੀਂਹ ਦੇ। ਸਾਰੇ ਕਹਿੰਦੇ ਹੁੰਦੇ ਆ ਰੈਫਰੀ ਆਏ ਉਹ। ਅੱਜ ਦੱਸੋ ਰੈਫਰੀ ਫਿਰ ਮੀਂਹ 'ਚ ਮੈਚ ਕਰਾਉਂਦੇ ਕਿਵੇਂ ਗੱਲਬਾਤ ਆ? ਰੈਫਰੀ ਨੂੰ ਗਲਤ ਬੋਲਣ ਵਾਲੇ ਨਾ ਰੈਫਰੀ ਮੀਂਹ 'ਚ ਮੈਚ ਕਰਾਉਂਦਾ ਦੱਸੋ।
ਕਿੱਥੇ? ਕਰਾ ਦਾਂਗੇ। ਕੋਈ ਚੱਕਰ ਨਹੀਂ। ਨਵਾਂ ਰੈਫਰੀ ਉੱਠਿਆ ਸਾਡੇ ਦਾ। ਵਿੱਚ ਦੀ ਕਰਦਾ ਸੀ ਪਹਿਲਾਂ ਕਹਿੰਦੇ ਹੁਣ ਪੂਰੇ ਹਥਿਆਰ ਚੱਕ ਕੇ।
ਹੋਰ ਦੱਸ ਦੇ
ਇਹਦੀ ਸਿਕਿਉਰਿਟੀ ਐਫਟੀ ਡੈਪਟ ਬਣਾ ਲੈਨੇ ਆ ਸਿਕਿਉਰਿਟੀ ਲੈ ਲੈਨੇ ਤੋਂ
ਇਹ ਤੇ ਫੇਰ ਇਹਨੇ ਫੇਰ ਰੈੱਡ ਕਾਰਡ ਹੋ ਗਿਆ ਕੱਲ ਕੱਬੂ ਨੂੰ।
ਕਿਹਨੂੰ? ਕਿੱਥੇ?
ਇੱਥੇ ਹੀ ਹੋ ਗਿਆ।
ਚੱਲ ਕੋਈ ਨਾ।
ਆਉਂਦਾ ਹੀ ਰਹਿੰਦਾ ਇਹਦਾ ਨਾਰਮਲ ਡੱਬੂ
ਹਮ, ਮੈਂ ਤਾਂ ਆਪ ਦੋ ਰੈੱਡ ਕਾਰਡ ਲੈ ਲਏ ਤਿੰਨ ਮੈਚਾਂ 'ਚ।
ਫੇਰ ਕੀ ਹੁੰਦਾ
ਪਹਿ- ਪਹਿਲੀ ਵਾਰ ਕਦੇ ਹੋ- ਪਹਿ-
ਇਹਨਾਂ ਨੂੰ ਵੀ ਹੋ ਜਾਣੇ ਸਾਡਿਆਂ ਨੂੰ ਕਾਰਡ ਨਹੀਂ ਸੀ ਇਹਨਾਂ ਕੋਲ ਬਾਬੂ ਕੋਲ।
ਕਾਰਡ ਸਾਡੇ ਲੁਕੋਏ ਹੋਏ ਸੀਗੇ ਕਾਰਡ ਤਾਂ ਮੇਰੇ ਕੋਲ ਹੀ ਇਹਨਾਂ ਦੇ।
ਬਾਬੂ ਕਹਿੰਦਾ ਸੀ, ਕਹਿੰਦਾ ਤੈਨੂੰ ਤੇ ਉਹਨੂੰ ਤੇਜੂ ਨੂੰ ਖੱਬੂ ਨੂੰ ਤਾਂ ਚੱਲ ਦੇ ਹੀ ਦਿੱਤਾ ਸੀ ਕਹਿੰਦਾ ਦੋ ਉਹਨਾਂ ਨੂੰ ਚੀਮੇ ਵਾਲਿਆਂ ਨੂੰ।
ਹਾਂ
ਕਿ ਲੜਾਈ ਹੋ ਪਈ ਸੀ?
ਲੜਾਈ ਤਾਂ ਨਹੀਂ ਹੋਈ।
ਉਹਨੇ ਮਾਰਿਆ ਇਹਨਾਂ ਵਾਲੇ ਨੇ ਕਿੱਕ ਮਾਰੀ ਉਹਦੇ।
ਉਹ ਨਹੀਂ ਹੋਇਆ ਪੜਾਕੀ ਯਾਰ ਸੱਬੂ ਨੂੰ ਮੇਰੇ ਹਾਲ ਵੀ ਉਰੇ ਹੋਇਆ ਸੀਗਾ।
ਚੱਲ ਕੋਈ ਨਾ ਹੁੰਦਾ ਹੀ ਰਹਿੰਦਾ। ਪਾਰਟ ਆਫ ਦਾ ਮੈਚ ਆ।
ਚੱਲ ਉਹੀ ਤਾਂ ਗੱਲ ਆ।
ਹੂੰ ਮੈਂ ਦੱਸ ਕਿਵੇਂ ਚੱਲਦਾ ਫਿਰ ਮੀਂਹ ਜੀ?
ਮੈਂ ਕਿਹਾ ਪੜਾਕੇ ਪੂਰੇ ਚੜੇ ਹੋਏ ਆ ਜਾਂਗਪੁਰ ਵਾਲੇ ਪੂਰੇ ਭਾਈ।
ਹਾਂ ਹਾਂ। ਮੈਂ ਹੋ ਗਿਆ ਬਾਲ ਨਾ ਗਰਾਊਂਡ ਪੱਟਿਆ ਜਾਣਾ ਯਾਰ।
ਬਾਲ ਟੱਪਾ ਕੇ ਬੜੀ ਤੇਜ਼ ਗਰਾਊਂਡ ਦਾ ਪੱਟਾ ਜਾਣਾ।
ਗਰਾਊਂਡ ਦਾ ਨੁਕਸਾਨ ਹੋ ਜਾਣਾ ਮੈਚ ਕਰਾ ਕਰਾ। ਕਿਉਂਕਿ ਨਰਮ ਗਰਾਊਂਡ ਪਹਿਲਾਂ ਹੀ ਪਾਣੀ ਲੱਗਿਆ ਹੋਇਆ ਗਰਾਊਂਡ ਨੂੰ। ਹਾਂ
ਇਹ ਇਹ
ਬਣਾ ਦੇ ਬਣਾ ਦੇ ਵਲੌਗ
ਜਾਮਾ ਜਾਮਾ ਯਾਮਾ ਯਾਮਾ ਬਦਮਾਸ਼ ਆ ਇਹ।
ਬਦਮਾਸ਼ ਆ ਇਹ ਬਦਮਾਸ਼ ਆ ਜੀ ਹਲਵਾਰੇ ਦਾ ਪੂਰਾ ਤਗੜਾ। ਦੁਨੀਆ ਨੂੰ ਵਿੱਚ- ਦੁਨੀਆ ਨੂੰ ਖਲੀ ਵੀ ਕਹਿੰਦੀ ਆ ਵਿੱਚ ਟੌਫੀ ਵੀ ਪਰ ਅਸੀਂ ਪਿਆਰ ਨਾਲ ਇਹਨੂੰ ਖਲੀ।
ਕੁੜੀਆਂ ਨੂੰ ਜਾਮਾ ਕੁੜੀਆਂ ਕੁੜੀਆਂ ਕਹਿੰਦੀਆਂ ਜਾਮਾ।
ਇਹਨੂੰ ਕੌਰੀ ਕੌਰੀ ਕਹਿੰਦੇ ਆ ਕੌਰੀ। ਹਾਂ, ਕੁੜੀਆਂ ਯਾਮਾ ਕਹਿੰਦੀਆਂ ਕਾਲੇ ਰੰਗ ਦਾ ਯਾਮਾ ਕੁੜੀਆਂ ਕਾਲੇ ਰੰਗ ਦਾ ਯਾਮਾ ਕਹਿੰਦੀਆਂ।
ਕੁੜੀਆਂ ਦੀ ਯਾਮਾ ਮਸ਼ਹੂਰ ਆ ਇਹ।
ਤੈਨੂੰ ਤੈਨੂੰ ਵੀ ਰਾਤ ਤੇ ਗੰਜਾ ਸਣੀ ਹੈ
ਮੈਂ ਤਾਂ ਯਾਰ ਕੌਣ
ਕੱਟ ਪਾਪਾ ਇਹ। ਤੇ ਦਾ ਮੈਨੂੰ ਪਤਾ।
ਡਰਦਾ ਹੀ ਨਾ ਇਹਦਾ ਇਹ ਇਹ ਰੰਗ ਦੇਖ ਕੇ ਡਰ ਗਈ ਇਹਦਾ।
ਕਿਹੜਾ ਬਈ ਬਈ ਹਜੀਰ ਕੀ ਹਾਲ ਚਾਲ ਨੇ
ਇਹਦਾ ਰੰਗ ਦੇਖ ਕੇ ਡਰ ਗਏ ਭੜਕੀ ਵੀ ਇੰਨਾ ਕਾਲਾ ਗਾ।
ਵਧੀਆ।
ਠੀਕ ਆ।
ਓਏ
ਬਈ ਉਹ ਕੀ ਸਿਸਟਮ ਹੋ ਗਿਆ ਸੀ?
ਉਹਦਾ ਸੈਟਅਪ ਬਾਅਦ ਦੱਸਾਂਗੇ ਤੂੰ ਉਹ ਦੱਸਦਾ ਤੂੰ ਡਰਦਾਗਾ ਤੁਸੀਂ।
ਇਹ ਫਿਰ ਤੈਨੂੰ ਪਤਾ ਹੀ ਆ ਫਿਰ
ਡਰਦੇ ਆ
ਤੇਰੀ ਟੀਮ ਆ ਤੇਰੀ ਟੀਮ
ਗੜਾਸਾ ਤਿੱਖਾ ਹੀ ਬਈ ਆਪਣੇ ਕੋਲੇ ਗੜਾਸਾ ਲਾ ਕੇ ਰੱਖੀਦਾ ਆਪਣਾ
ਡਰਦੇ ਆ ਤਾਂ ਡਰਦੇ ਆ ਉਤੋਂ
ਸਹੀ ਸੀ ਦੱਸ।
ਗੜਾਸਾ ਲੈ
ਅਹ ਲੈ
ਵੀਰੇ
ਕੇ ਰੱਖਿਆ
ਬਾਕੀ ਅਮਰੀਕ ਨੂੰ ਪੁੱਛਦਾ
ਹਲਵਾਰ ਦੀ ਟੀਮ ਬਹੁਤ ਤਕੜੀ ਆ ਹਲਵਾਰ ਦੀ ਟੀਮ ਦੀ ਬਹੁਤ ਤਕੜੀ ਡਰਦੇ ਆ ਵੀਰੇ। ਠੀਕ ਆ ਇਹ ਤਾਂ ਡਵੇਂ ਤਾਂ ਬਾਹਲਾ ਡਰਦਾ
ਅਲ ਇਹ ਤੋਂ ਵੀ ਬਾਹਰ ਡਰਦੇ ਲੋਕ।
ਇਹ ਤੋਂ ਹੀ ਡਰਦੇ ਆ।
ਇਹ ਇਹ ਵੀਰੇ ਬਦਮਾਸ਼ ਆ ਹਲਵਾਰੇ ਦੇ
ਇਹ ਓਏ ਓਏ ਉਹ ਕੀ ਕਰਦੇ ਕਿਹੜਾ ਪੰਜ ਨੰਬਰ ਮੂਹਰੇ ਫਾਰਵਰਡ ਖੇਡਦੇ ਕਿੰਨਾ ਡਰਦੇ ਇਹ ਤਾਂ?
ਸਹੀ ਗੱਲ ਆ।
ਸਾਈਡ ਤੇ ਹੀ ਹੋ ਜਾ ਕਰੇ।
ਦੇਖ ਇਹ ਜੇ ਕਹਿੰਦੇ ਬਾਈ ਫਰੋਤੀ ਫਰੂਤੀ ਫਰੋਤੀਆਂ ਬਹੁਤ ਮੰਗਦਾ ਇਹ।
ਹੂੰ ਹਾਂ ਹਾਂ ਹਾਂ।
ਉਹ ਪੜੱਕੀ ਫਰੋਤੀ ਬਹੁਤ ਮੰਗਦਾ ਇਹ
ਇਹਨੇ ਸਲੈਡ ਮਾਰੀ ਦੋਆ ਮਾਰਸਲ ਵਾਂਗੂ ਕਰਨ ਲੱਗ ਗਿਆ।
ਪੜੱਕੀ ਪੜੱਕੀ ਤੈਨੂੰ ਮੈਂ ਗੱਲ ਦੱਸਦਾ। ਹੈ ਪੜੱਕ ਹੈ ਪੜੱਕੀ ਤੈਨੂੰ ਹੋਰ ਗੱਲ ਦੱਸਦਾ।
ਕਿ ਕਿੱਥੇ ਮਾਰੀ ਸੀ ਕਿੱਥੇ ਬਈ ਕਿੱਥੇ ਮਾਰੀ ਸੀ ਦਾਤਾ ਦੇ
ਪੜੱਕੀ ਇਹ- ਇਹਦੇ ਕਿਤੇ ਭੱਜਦੀ ਦੀ ਚਾਲ ਦੇਖੀ।
ਮਾਰੀ ਨਹੀਂ ਹੁਣ ਬਲੌਗ ਤਾਂ ਬਣਾਉਣਾ ਹੀ ਆ ਤਾਂ
ਹਾਂ।
ਇਹਦੀ ਚਾਲ ਦੇਖੀ ਭੱਜਦੀ ਤੈਨੂੰ ਮੈਂ ਦਿਖਾਉਣਾ ਚਾਲ ਇਹਦੀ
ਸਾ- ਸਾਡੇ ਪਿ- ਸਾਡੇ ਪਿੰਡ ਵਾਲਾ ਕਰੀ ਜਾਵੇ ਇਹਦੀਆਂ ਪੱਟੀਆਂ ਕਿੰਨੀਆਂ ਚਮਕਦੀਆਂ ਤੇ। ਉਹ ਬਾਹਰੋਂ ਆਇਆ ਕੈਨੇਡਾ ਤੋਂ ਉਹ ਘਰੇ ਦੇਖਦੇ ਪੱਟੀਆਂ ਕਿੰਨੀਆਂ ਚਮਕਦੀਆਂ।
ਵੀਰੇ ਪੱਟੀਆਂ ਜਾਪਕਣੀਆਂ ਸੀ
ਚਮਕਣੀਆਂ ਵੀਰੇ ਪੱਟੀਆਂ
ਹਾਂ
ਟੱਕੀ ਉਹ ਤੇ ਆਪਣਾ ਜੱਸੋਵਾਲ ਸੂਦਾਂ ਵੀਰੇ ਗਿੱਟੇ ਦਾ ਕੰਮ ਹੋਇਆ।
ਡੈਵਿਸ ਹੈ
ਹਾਂ
ਮੈਂ ਇੱਥੇ ਦੋ ਤਿੰਨ ਮੈਚ ਖੇਡਿਆ ਢੂਈ ਦਾ ਕੰਮ ਹੋ ਗਿਆ ਗੋਡੇ ਦਾ ਕੰਮ ਹੋ ਗਿਆ
ਆਹ ਦੇਖ ਯਾਰ ਚਾਲ ਦੇਖੀ ਦੀ ਭਾਦਾ ਭਾਦੇ ਦੀ ਚਾਲ ਦੇਖੀ ਪੜੱਕੀ ਭੱਜਦੇ ਦੀ ਚਾਲ ਦੇਖੀ ਆ ਦੇਖੀ ਚਾਲ ਦੇਖੀ ਭਾਦੇ ਦੀ। ਦੇਖੀ। ਦੇਖੀ ਜਾਈ ਨਹੀਂ ਰੁਕਦਾ ਯਾਰ ਇਹ ਰੁਕ ਜਾ।
ਮੱਠਾ ਮੱਠਾ।
ਆ ਦੇਖੀ। ਆ ਦੇਖੀ ਹੱਥ ਦੇਖੀ। ਇਹ ਹਾਏ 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 ਹਾਏ
ਆਈ ਹੁੰਦਾ ਫਿਰ ਆਏ
ਆ ਗਾਣਾ ਉਹ ਪਤਾ ਗੋਗੀ ਦਾ ਪਤਾ ਕੀ ਚੱਕਰ ਆ?
ਹਾਂ
ਦੇਖ ਤੂੰ ਵੀ ਗੁੱਸੇਖੋਰ ਆ।
ਹਾਂ ਬਾਲਾ ਭੈੜਾ ਉਹਦਾ।
ਉਹ ਵੀ ਤੇਰੇ ਨਾਲ ਦਾ ਤੇਰੇ ਹੁਸਨ ਨਾਲ ਦਾ ਹੁਸਨ ਆ ਉਹਦਾ ਵੀ ਮਤਲਬ ਤੈਨੂੰ ਪਤਾ ਵੀ ਤੇਰੇ ਨਾਲ ਦੇ ਬੰਦੇ ਥੋੜਾ ਗੁੱਸਾ ਵੱਧ ਕਰਦੇ ਹੁੰਦੇ ਆ ਹਨਾ ਡੋਡੀ?
ਮੈਂ ਮੈਂ ਲਾਈ ਮੈਂ
ਤੇਰੇ ਕਲਰ ਵਾਲੇ ਤੇਰੇ ਕਲਰ ਵਾਲੇ ਮਟੈਲਿਕ ਕਲਰ ਵਾਲੇ।
ਕਿਹੜਾ ਰੰਗ?
ਮੈਂ ਲਾਈਵ ਤੇ ਮੈਂ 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 ਤੁਹਾਡਾ ਲਾਈ- ਮੈਂ ਤੁਹਾਡਾ ਲਾਈਵ ਦੇਖਦਾ ਸੀ ਮੈਂ ਲਾਈਵ ਦੇਖਦਾ ਸੀ ਅਸੀਂ ਵੀ ਖੇਡ ਕੇ ਆਏ ਸੀ ਉਹ ਲਾਈਵ ਲਾਈਵ ਦੇ ਵਿੱਚ ਜਾਂਦਾ ਹੈਗਾ ਇਹਦੀ ਥਾਪੀ ਦਾ ਵੱਜੂਗੀ ਥਾਪੀ ਦਾ ਵੱਜੂਗੀ।
ਮਟੈਲਿਕ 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 ਕਲਰ ਵਾਲੇ ਗੱਭਰੂ ਆ ਮਟੈਲਿਕ ਕਲਰ ਵਾਲੇ ਗੱਭਰੂ ਆ ਇਹ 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 ਗੁੱਸ ਇਹ ਇਹ ਮਟਿਆਲੇ ਕਲਰ ਵਾਲਾ ਗੱਭਰ ਇਹ ਗੱਭਰੂ।
ਹੈ
ਇਹਦਾ ਜਿਹੜੇ ਜਿਹੜੇ ਰੰਗ ਤੇਰੇ ਵਰਗੇ ਆ ਨਾ ਥੋੜੇ ਸਾਹਮਣੇ ਮੇ- ਮੇਰੇ ਵਰਗਾ ਹੋ ਗਿਆ ਤੇਰੇ ਵਰਗਾ ਰੰਗ ਹੋ ਗਿਆ ਇਹ ਬਾਹਲੇ ਭੈੜੇ ਆ ਗੁੱਸੇ ਦੇ
ਹੁਣ ਦੰਦ
ਤਸੀਲ ਗਰਮੀ ਹੁੰਦੀ ਹੈ ਇਹਦੀ ਤਸੀਰ ਗਰਮੀ ਹੁੰਦੀ ਹੈ।
ਹੈ ਤਸਵੀਰ ਤਾਂ ਗਰਮੀ ਹੁੰਦੀ ਆ
ਨਹੀਂ ਉਹ ਸਣੀ ਨੇ ਦੰਦ ਲਵਾਉਣਾ ਕਿੱਥੋਂ ਲਵਾਈ?
ਲਗਾਤਾਰ 11ਵਾਂ ਸਾਲ।
ਇਹ ਤਾਂ ਖੇਡਣੀ ਕਿੱਥੇ ਆਉਂਦੀ ਹੁੰਦਾ। ਸੀਪ ਵਾਲਿਆਂ ਵਾਂਗੂ ਪੱਤੇ ਗਿਣੀ ਜਾਂਦਾ।
ਇਹ ਚੈਨੇ ਦਾ ਆੜੀ ਆ ਇਹ
ਉਹ ਲਿਆਉਂ ਕੱਲ ਨੂੰ
ਕੱਲ ਨੂੰ ਲਿਆਈ ਉਹਨੂੰ ਬਾਈ ਬਣ ਕੇ।
ਦਿਖਾਈ ਰੈਫਰੀ ਕਿੱਥੇ ਖੜਾ।
ਨਾ ਉਹ ਮੈਂ ਬੰਨ ਕੇ ਲਿਆਉਂ ਆਹ ਮੈਂ ਕੋਈ ਸੰਗਾ ਰੱਖਿਆ
ਓਏ ਉਹ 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 ਓਏ ਉਹ ਰੈ ਉਹ ਗੋਲੀ ਉਹ ਉਹ ਰੈ- ਉਹ ਰੈਫਰੀ ਨੇ ਤੇ ਪਾਣੀ ਪਾਇਆ ਸੀ ਨਾ।
ਕਿੱਥੇ ਆ?
ਉਹ ਰੈਫਰੀ ਉਹ
ਉਹਦੀ ਬਾਹਰ ਦੇ ਮੈਂ।
ਰੈਫਰੀ ਕਰਨ ਤੋਂ ਬਾਅਦ ਫਿਰ ਆਪਾਂ ਆ ਗਏ ਡਾਕਟਰ ਕੋਲ ਜਾੜ ਦਿਖਾਉਣੀ ਸੀ। ਦਿਖਾਈ ਜਾੜ ਤੇ ਕੀਤਾ ਐਕਸਰਾ ਤੇ ਫਿਰ ਆਪਾਂ ਚਲੇ ਗਏ ਗਰਾਊਂਡ।
ਹੁਣ ਆ ਗਏ ਆਪਾਂ ਗਰਾਊਂਡ 'ਚ ਬਾਈ। ਮੰਨੂ ਵੀ ਆ ਗਿਆ ਵੀਰੇ ਕਹਿੰਦਾ 21000 ਨਾਲ ਸਨਮਾਨ ਹੋਣਾ ਚੋਬਰ ਦੇ। ਆਉਂਦੇ ਆ ਆਉਂਦੇ ਆ।
ਚਲੋ ਓਏ। ਰੋਕ ਕੇ ਐਂ ਘੁਮਾ ਲੋ
ਇੱਥੇ ਵੀ ਡਾਂਗੋ ਵੀ ਗੱਲ ਹੋਏ।
ਹਾਂ ਕੱਲ੍ਹ ਉਹ ਡਾਂਗੋ ਵੀ ਮੈਚ ਹੋਊਗਾ। ਪਹਿਲਾਂ ਆਪਾਂ ਪੋਲ ਵਾਲਾ ਆਪਣਾ ਆਪਦੇ ਟੂਰਨਾਮੈਂਟ
ਵੀ ਯਾਨੀ ਕਿ ਜ਼ੋਰ ਪਰਖਿਆ ਜਾਣਾ ਤੇਰੇ ਚੋਬਰ ਦਾ।
ਹਾਂ।
ਤੂੰ ਨਾ ਕਿਹਾ ਕਰ ਫਿਰ ਤੈਨੂੰ ਮੈਂ ਹਟਾ ਤੂੰ ਹੈਗਾ ਤੇਰੇ ਤੇਰੇ ਬਲੌਗ ਤੇ ਗੱਲ ਆਉਂਦੀ ਨਾ ਕਿਹਾ ਕਰ ਤੂੰ।
ਮੈਂ ਫਿਰ ਮੈਂ ਨਹੀਂ ਕਹਿੰਦਾ ਵੀਰੇ। ਮੇਰੇ ਤਾਂ ਅੱਖਾਂ ਅੱਖਾਂ ਪਹਿਲਾਂ ਹੀ ਨੀਲੀਆਂ ਕਰੀਆਂ ਪਈਆਂ।
ਹਾਂ ਪਹਿਲਾਂ ਹੀ ਤੇਰਾ ਨੀਲਾ ਕਾਲਾ ਹੋਇਆ ਫਿਰਦਾ ਇਹਨੂੰ ਨਾ ਕਿਹਾ ਕਰ ਕਹਿ ਦੇ ਮਾੜਾ ਜਿਹਾ।
ਕੀ ਕਿਹਾ ਨਾ ਕਰ ਕਰੀ?
ਵੀ ਆਹ ਜਿਹੜੇ ਗਾਣਾ ਗਾਉਂਦਾ ਫਿਰ ਸਿਰ ਸੱਟਾਂ ਲਾ ਦੀਆਂ ਤੇ ਹਾਂ ਗਰੁੱਪ ਸੁਣਦਾ ਸੀ ਮੈਂ।
ਮੈਂ ਗਰੁੱਪ 'ਚ ਵੀ ਗਿਆ ਇੱਕ ਦਿਨ। ਜ਼ੋਰ ਪਰਖਿਆ ਜਾਣ।
ਤੂੰ ਰਹਿਣ ਦੇ ਚਲੋ ਰੇ।
ਜ਼ੋਰ ਤਾਂ ਪਰਖਿਆ ਗਿਆ।
ਬੋਕੀ ਨਾ ਐ ਕਰੋ ਮੈਂ ਕਿਹਾ ਹੁਣ ਸਾਲੇ ਹੁਣ ਉਹਨੂੰ ਮੈਂ ਕਿਹਾ ਹੁਣ ਕਿੱਥੇ ਰ- ਰ- ਰੱਖ ਕੀ ਕਰੋਗੇ ਦੱਸੋ?
ਕੀ? ਨਾਗਵਾਲ ਪਾ ਲਓ ਬਈ।
ਪਾਸਾ ਤਾਂ ਨਾਗ ਵਾਲਾ ਵੀਰੇ ਮੈਨੂੰ ਲੱਗਦਾ ਰੱਸੀ ਦੇ ਹਿਸਾਬ ਨਾਲ ਵੀ ਤੁਰ ਪਊ।
ਪਾਇਆ ਤਾਂ ਨਾਗ ਵਾਲੇ ਜਲੌਰੇ ਦਾ ਨਾਗਪਾਲ ਪਾਇਆ ਤਾਂ ਨਹੀਂ ਨਿਕਲਦਾ ਫਿਰ।
ਬਾਹਲਾ ਹੋ ਭੈਣ ਚੋਦ ਨੂੰ ਐ ਚੱਕ ਕੇ ਬਟਾ ਦੇ ਲੋ ਟਾਈਟ ਕਰ ਲੈਂਦੇ ਨੇ।
ਹਾਂ।
ਆਹੋ ਪੀਣਾ ਨਹੀਂ
ਕਹਿੰਦੇ 8 ਵੱਜ ਗਏ। ਆ ਦੇਖੋ ਸਭ ਆ ਮੂਹਰੇ ਹੋਇਆ ਹੁਣ ਕਹਿੰਦਾ ਮੂਹਰੇ ਜਲੌਰਾ ਕਹਿੰਦਾ ਮੈਂ ਕਰਦਾ ਲੋਟ। ਪੋਲਾ ਤਾਂ ਕਹਿੰਦੇ ਪੰਗਾ ਲੈ ਤਾਂ ਲਿਆ ਪਰ ਕਹਿੰਦਾ ਨਿਬੇੜਨਾ ਹੀ ਨਿਬੇੜਨਾ ਅੱਜ। ਰਾਜੂ ਹੁਣੇ ਵੀ ਪੂਰੇ ਪੰਗ-
ਇੱਕ ਤਾਂ ਅੱਧੀ ਰੋਡ ਦਾ ਨਹੀਂ ਤਾਂ ਫੜ ਕੇ।
ਆ ਮਮਨਾ ਥੱਕ ਹਾਰ ਕੇ ਪਾਣੀ ਪਿਲਾਉਣ ਲੱਗ ਗਿਆ ਕਹਿੰਦਾ ਮੇਰੇ ਤੋਂ ਤਾਂ ਨਹੀਂ ਕੋਈ ਕੰਮ ਹੁੰਦਾ ਕਹਿੰਦਾ ਬਾਲਟੀ ਕੋਲ ਹੀ ਬਹਿਣਾ।
ਨਹੀਂ ਕੋਈ ਕੰਮ ਹੁੰਦਾ ਨਾ ਮੈਂ ਤੈਨੂੰ ਤੇ ਤਰਕੀਬ
ਦੁਬਾਰੇ ਮੈਂ
ਵੀਰੇ ਵੀਰੇ ਕੋਈ ਫਰਕ ਨਾ ਪੈ ਜਾ।
ਪੜਿਆ ਲਿਖਿਆ ਲਿਆਓ।
ਲਿਖਣਾ ਨਹੀਂ ਆਉਂਦਾ।
ਓਏ ਇਹਨੂੰ ਓਏ ਆਇਆ।
08
ਉਹ ਵੀਰੇ 08 ਹੀ 8 ਹੁੰਦੇ ਨੇ 8 ਜ਼ੀਰੋ ਤਾਂ 80 ਹੁੰਦਾ।
ਅੱਧੇ ਇੰਚ
ਇਹਨੂੰ ਯਕੀਨ ਨਹੀਂ ਆਪਣੇ ਆਪ।
ਮੌਂਕੀ ਨੂੰ ਪੰਜ ਦਿਨ ਹੋ ਗਏ ਮੌਂਕੀ ਕਿੰਨੇ ਫੁੱਟ ਰੱਖਣਾ ਓਏ?
ਇਹਦਾ ਕੱਦ ਦੇ ਹਿਸਾਬ ਨਾਲ ਪੌਣੇ ਛੇ
ਹੁਣ ਠੀਕ ਆ ਇੱਥੇ।
ਬਾਈ
ਪਹਿਲਾਂ ਦੀ।
ਪਹਿਲਾਂ ਕੀ?
ਉਧਰੋਂ ਦੇਖੋ।
08
ਮਮਨੇ ਵਧਾਈਆਂ ਮਮਨੇ ਵਧਾਈਆਂ ਬਈ।
ਲੈ। ਆਹ ਕੁਝ ਭਾਲਦਾ। ਇੱਧਰ ਵੀ ਜਾ।
ਇਹ- ਇਹਨੇ ਕੀ ਕਹਿਣਾ ਵਾ ਉੱਥੇ ਬੈਠ ਕੇ ਪੌੜੀਆਂ ਤੇ?
ਇਹ ਤੈਨੂੰ ਦੱਸਿਆ ਵੀ ਟੂਰਨਾਮੈਂਟ ਖਰਾਬ ਕਰਨ ਚ ਇਹ ਪੂਰਾ। ਇਹ ਲੋਟ ਲਾਟ ਵਾਲੇ ਨੇ ਇਹਨੂੰ ਆਇਆ ਵੀ ਹੁਣ ਮੈਨੂੰ ਭੇਤ ਪਤਾ ਲੱਗ ਜੇ ਵੀ ਨੁਕਸ ਕੀ ਹੈ ਇਹ ਟੀਮਾਂ ਨੂੰ ਦੱਸੂ।
ਆ ਦੇ ਗੋਪਾ ਵੀਰੇ।
ਇਹਨੇ ਟੀਮਾਂ ਨੂੰ ਦੱਸਣਾ ਵੀ ਆਹ ਪੋਲਾਂ 'ਚ ਨੁਕਸ ਵਾ।
ਵੀ- ਵੀ ਇਤਰਾਜ਼ ਕਰ ਦੋ ਜੇ ਜੇ ਪੋਲ ਪੋਲ ਚੱਲਦਾ ਜੀ ਬਈ ਮੈਂ ਤੁਹਾਨੂੰ ਮੈਂ ਦੱਸ ਦਿੰਦਾ ਜਾਣ ਕੇ ਹਰਾਇਆ।
ਉਹ ਨਹੀਂ ਬਾਈ ਮਿੱਟੀ ਪਰੇ ਕਰਦਾ।
ਉਹਦੇ ਤਾਂ ਇਹਨਾਂ ਨੇ ਬਾਹਲਾ ਜ਼ੋਰ ਲਵਾਇਆ।
ਲੈ ਲਾ ਉਹੀ ਜ਼ੋਰ ਉਹੀ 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 ਕਰੀ ਜਾਂਦਾ।
ਦੱਸ ਜਲੌਰੇ ਯਾਰ ਕੀ ਨਹੀਂ ਕੀਤਾ।
ਜਿਹੜਾ ਕੁਰਕਸ਼ੇਤਰ ਵਿਆਹ ਗਿਆ ਸੀ ਉਹਦੇ ਘਰ ਆ।
ਉਹਦੇ ਘਰ ਹੀ।
ਘਰ ਦੀ ਗੱਡੀ ਦੇ।
ਓਏ ਆ ਦੇ ਆ ਦੇ ਮੈਂ ਇੱਕੋ ਜਿਹਾ ਕਰਦੇ ਹੀ ਲਾਉਂਦੇ ਆ।
ਕੁਰਕਸ਼ੇਤਰ ਕੁਰਕਸ਼ੇਤਰ
ਕਰਨਾ ਨਾ ਮੈਂ ਛੱਡ ਦੇ ਕਰਨ ਦੇਣਾ।
ਓਏ ਮੇਰੀ ਗੱਲ ਸੁਣ ਲੈ ਓਏ ਆਪਦਾ ਖੁੱਡੇ ਆ ਜਾ ਕੇ ਪਾਲਾ ਦਾਣੇ ਦੂਣੇ ਜਾਂ ਭੱਜ।
ਪਾਤੇ ਦਾਣੇ
ਕਬੂਤਰ ਲਿਆਇਆ ਕਮਾਲ
ਮਤਲਬ ਹੁਣ ਕਬੂਤਰ ਗਿਆ।
ਕਿੰਨੇ ਸਲਾ ਸਵਾਦੀ ਪਲੇਅਰ ਦੀ।
ਕਿਹੜੀ ਟਰੋਫੀ? ਫਿਰ ਇਹ- ਇਹ- ਇਹਨੂੰ
ਤਾਂ ਇਹ ਬਾਤ ਗੂਗਲ ਤੇ ਸਰਚ ਮਾਰ ਲੈ ਇਹਦਾ ਨਾਂ ਆਊ ਲੈ ਲਿਖਾ ਕੇ ਲੈ ਲੈ।
ਹਾਂ ਗੱਲ ਸਹੀ ਆ।
ਕਿੱਕ ਨਹੀਂ ਨਾ ਮਿਲਦੀ ਫਿਰ।
ਸਾਲਾ ਲੈਗ ਪੀਸ ਖਾ ਲੈਂਦਾ ਕਹਿੰਦਾ ਊਂ ਮੈਂ ਜਾਣਾ ਨਹੀਂ ਵਿਆਹ ਤੇ।
ਲੈਗ ਪੀਸ ਵੀਰੇ ਕੱਲ ਕੱਲ ਇਹਨੇ ਪਤਾ ਕਿੰਨੇ ਲੈਗ ਪੀਸ ਖਾਦੇ ਥੱਲੇ ਥੱਲੇ ਨਾਲ ਲੱਖਣ ਲੱਗਣ ਦਿਆ ਕਰੇ। ਸਮਰੀ ਨੂੰ ਸਮਰੀ ਕਹਿੰਦਾ ਨਿੰਬੂ ਦਾ ਪਾ ਦੇ।
ਆ ਹੁਣ ਵੀ ਕਹਿੰਦਾ ਵਾ।
ਚੀਜ਼ ਵੀ ਕੋਈ ਉਹ
ਕਹਿੰਦੇ ਨਿੰਬੂ ਦਾ ਜੇਬ ਚ ਵੀ ਪਾਈ ਫਿਰਦਾ
ਘਰੋਂ ਲੈ ਕੇ।
ਲੈ ਕੇ ਗਏ
ਵਿਆਹ ਤੇ ਗਿਆ ਨਹੀਂ ਹਰਜੀਤ।
ਨਿੰਬੂ ਦਾ ਬਾਈ ਘਰੋਂ ਲੈ ਕੇ ਗਏ।
ਵਿਆਹ
ਮਸਾਲਾ ਵੀ ਲੈ ਗਏ ਮੀਟ
ਕਹਿੰਦਾ ਮੈਂ ਨਹੀਂ ਜਾਣਾ।
ਕਹਿੰਦਾ ਸਵੇਰੇ ਵਧਾਈ ਨੂੰ ਵੇਚ
ਕਹਿੰਦਾ ਮੈਨੂੰ ਕਿਹੜੇ ਸੱਦਿਆ?
ਨਿੰਬੂ ਸਵੇਰੇ ਵਧਾਈ ਦੇ ਵੇਚ ਕੇ ਆਇਆ ਕਹਿੰਦਾ 3 ਕਿਲੋ।
ਵੀਰੇ ਸਭ ਤੋਂ ਸਵਾਦੀ ਪਲੇਅਰ ਆ।
ਜੀ ਬਾਈ ਜੀ ਕਿਵੇਂ ਹੋ ਸਾਰੇ? ਅੱਜ ਕਰਾਇਆ ਡਾਂਗੋ ਰੈਫਰੀ ਆਪਾਂ ਡਾਂਗੋ ਮੈਚ ਹੋਈ ਸੀ ਅੱਜ ਸੱਤ ਮੈਚ ਕਰਾਤੇ। ਸੱਤਵਾਂ ਮੈਚ ਹੋਇਆ ਨਹੀਂ ਯਾਨੀ ਕਿ ਵੀ ਅੱਧਾ ਹਾਫ ਰਹਿੰਦਾ ਵਾ ਕਮਾਲਪੁਰੇ ਤੇ ਆਪਣਾ ਚੱਕਰ ਦਾ। ਧੁੰਦ ਕਾਫੀ ਆ ਗਈ ਸੀ ਲਾਸਟ ਜੇ ਤੇ। ਅਸੀਂ ਆਪਾਂ ਪੋਲ ਲਾਏ ਫਿਰ ਗਰਾਊਂਡ ਜਾ ਕੇ। ਆਪਾਂ ਆ ਕੇ ਥੋੜ੍ਹਾ ਟਾਈਮ ਨਾਲ ਜਾੜ ਜੀ ਦਿਖਾਉਣੀ ਸੀਗੀ ਜਾੜ ਦਿਖਾਈ ਪਹਿਲਾਂ। ਫਿਰ ਆਪਾਂ ਚਲੇ ਗਏ ਗਰਾਊਂਡ 'ਚ ਜਾ ਕੇ ਪੋਲ ਜੇ ਸੈੱਟ ਕੀਤੇ ਤੇ ਗਰਾਊਂਡ ਥੋੜ੍ਹਾ ਵੱਡਾ ਕੀਤਾ। ਧੁੰਦ ਕਾਰਨ ਉੱਥੇ ਮੈਚ ਹੋਏ ਨਹੀਂ ਹੁਣ ਆਪਣਾ ਕੱਲ੍ਹ ਨੂੰ ਮੈਚ ਆ ਪਹਿਲਾਂ ਆਪਾਂ ਖੇਡਾਂਗੇ ਡਾਂਗੋਂ ਰਾਏਕੋਟ ਨਾਲ ਮੈਚ। ਫਿਰ ਕਰਨ ਔਜਲੇ ਉਹਨਾਂ ਦੇ ਪਿੰਡ ਆਪਣੇ ਜੰਟੇ ਉਹਨਾਂ ਦੇ ਪਿੰਡ ਘਰਾਲੇ ਆਪਣਾ ਚੌਥਾ ਮੈਚ ਆ। ਪਹਿਲਾਂ ਇੱਧਰੋਂ ਖੇਡ ਕੇ ਫਿਰ ਆਪਾਂ ਉੱਧਰ ਨੂੰ ਜਾਵਾਂਗੇ ਅਤੇ ਹੁਣ ਤੁਹਾਨੂੰ ਜਾ ਕੇ ਮਿਲਾਂਗੇ ਆਪਾਂ ਕੱਲ੍ਹ ਨੂੰ ਡਾਂਗੋਂ। ਉੱਥੇ ਬਣਾਵਾਂਗੇ ਵਧੀਆ ਵਧੀਆ ਬਲੌਗ ਅਤੇ ਮਿਲਦੇ ਵੀਰੇ ਤੁਹਾਨੂੰ ਤਾਂ ਸਾਰਿਆਂ ਨੂੰ ਧੰਨਵਾਦ ਜੀ।